ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ ਹੈ harpreet singh laddy। ਤੇ ਮਿੱਤਰੋ, ਮੈਂ ਅੱਜ ਜਾ ਰਿਹਾ ਹਾਂ baba vadphag singh ji ਦੇ ਰੱਖੜ ਪੁਨਿਆ ਦਾ ਤਿਓਹਾਰ ਵਾ, ਤੇ ਆਓ ਤੁਹਾਨੂੰ ਦਿਖਾਉਂਦੇ ਆ ਰੱਖੜ ਪੁਨਿਆ ਦਾ ਤਿਓਹਾਰ ਕਿੱਦਾਂ ਮਨਾਇਆ ਜਾਂਦਾ, ਤੇ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਮਿੱਤਰੋ, ਸਿਹਤ ਠੀਕ ਨਹੀਂ ਸੀਗੀ ਤੇ ਟਾਈਫਾਇਡ ਆ ਮੈਨੂੰ, ਫਿਰ ਵੀ ਜਾਣਾ ਜ਼ਰੂਰੀ ਆ, ਪਰਮਾਤਮਾ ਆਪੇ ਹੀ ਰਾਖਾ। ਤੇ ਬਣੇ ਰਹੋ ਵੀਡੀਓ ਨਾਲ। ਅੱਜ ਦਾ ਵਲੌਗ ਬਹੁਤ ਹੀ ਸ਼ਾਨਦਾਰ ਹੋਣ ਵਾਲਾ ਹੈ। ਤੇ ਲੋਕ ਰੱਖੜ ਪੁਨਿਆ ਤੇ baba vadphag singh ji ਜਾ ਕੇ ਰੱਖੜ ਪੁਨਿਆ ਮਨਾਉਂਦੇ, ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਸਾਰਾ ਹਿਸਾਬ ਕਿਤਾਬ। ਤੇ ਮਾਮਾ ਜੀ ਵੀ ਨਾਲ ਜਾ ਰਹੇ ਨੇ ਹੁਸ਼ਿਆਰਪੁਰ ਤੋਂ, ਉਹਨਾਂ ਨੂੰ ਲੈਣਾ ਨਾਲ। ਲਓ ਜੀ ਮਿੱਤਰੋ, ਫਿਲਹਾਲ ਹੁਸ਼ਿਆਰਪੁਰ ਪਹੁੰਚਣ ਵਾਲੇ ਹੀ ਆ, ਪਰ ਧੁੱਪ ਵੀ ਅੱਜ ਬਹੁਤ ਜ਼ਿਆਦਾ ਵਾ, ਮਿੱਟੀ ਘੱਟਾ ਬਹੁਤ ਪੈਂਦਾ ਤੇ ਮੂੰਹ ਤੇ ਬਹੁਤ ਜ਼ਿਆਦਾ ਮਿੱਟੀ ਘੱਟਾ ਵੀ, ਅੱਖਾਂ ਦੇ ਵਿੱਚ ਬਹੁਤ ਮਿੱਟੀ ਪੈਂਦੀ ਹੈ। ਪਰ ਨਜ਼ਾਰਾ ਮੋਟਰਸਾਈਕਲ ਤੇ ਹੀ ਆ, ਗੱਡੀ 'ਚ ਨਹੀਂ ਹੈਗਾ। ਥੋੜਾ ਗੱਡੀ 'ਚ ਸੀਗਾ ਆਪਾਂ, ਪਰ ਨਹੀਂ, ਮੈਂ ਕਿਹਾ ਮੋਟਰਸਾਈਕਲ ਤੇ ਜਾਣਾ ਤੇ ਵਧੀਆ ਬੰਦਾ ਜਿੱਥੇ ਮਰਜ਼ੀ ਜਿੱਦਾਂ ਮਰਜ਼ੀ ਹੋ ਜਾਵੇ, ਜਗ੍ਹਾ ਘੱਟ ਤੋਂ ਵੀ ਜਿੱਥੋਂ ਮਰਜ਼ੀ ਬੰਦਾ ਲੰਘ ਜਾਂਦਾ ਆ, ਕਿਉਂਕਿ ਉੱਥੇ ਸੰਗਤ ਜ਼ਿਆਦਾ ਹੋਣੀ ਆ ਤੇ ਗੱਡੀ 'ਚ ਗਏ ਤਾਂ ਫਿਰ ਟਾਈਮ ਜ਼ਿਆਦਾ ਲੱਗ ਜਾਣਾ ਸੀਗਾ। ਤੇ ਪਹੁੰਚਣਾ। ਲਓ ਜੀ ਮਿੱਤਰੋ, ਹੁਸ਼ਿਆਰਪੁਰ ਐਂਟਰ ਕਰ ਗਏ ਆ ਆਪਾਂ, ਤੇ ਹੁਣ ਅੱਗੇ ਨਲੋਈਆ ਬਾਈਪਾਸ ਚੌਂਕ ਆਉਣਾ ਆ, ਉੱਥੋਂ ਮਾਮੇ ਨੂੰ ਚੱਕਣਾ ਤੇ ਫਿਰ ਆਪਾਂ ਨਿਕਲ ਜਾਣਾ ਸ਼ੂਟੋ ਸ਼ੂਟ ਬਾਬੇ ਦੀ ਨਗਰੀ ਵੱਲ ਨੂੰ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਮਿੱਤਰੋ, ਨਲੋਈਆ ਬਾਈਪਾਸ ਚੌਂਕ ਤੇ ਪਹੁੰਚ ਚੁੱਕੇ ਆ, ਪਰ ਮਾਮਾ ਇੱਥੇ ਕਿਤੇ ਦੀਦਾ ਤਾਂ ਹੈ ਨਹੀਂਗਾ। ਉਹ ਖੜਾ ਉਹ। ਵਧੀਆ, ਕਿੱਦਾਂ ਹਾਲ?
ਚੱਲੀਏ ਆ ਫੜ ਲੂੰਗੇ ਪਿੱਛੇ। ਲਿਆਂਦਾ ਨਹੀਂ ਕੁਛ ਨਾਲ ਆਪ? ਤੇ ਇਸ਼ਨਾਨ ਨਹੀਂ ਕਰਨਾ ਉੱਥੇ? ਹੈ ਏਦਾਂ ਹੀ ਕਰੀਏ ਫੇ। ਲਓ ਜੀ, ਕਿੱਦਾਂ ਮਾਮੇ, ਸੈੱਟ ਆ ਕੰਮ ਹੈ? ਢਿੱਡ ਘਟ ਗਿਆ ਅੱਧਾ ਅੱਗੇ ਨਾਲ ਹੈ। ਲਓ ਜੀ ਮਿੱਤਰੋ, ਰਾਹ 'ਚ ਰੁਕੇ ਆ ਹੁਣ, ਪਾਣੀ ਪੂਣੀ ਪੀ ਕੇ ਫਿਰ ਅੱਗੇ ਨੂੰ ਵਧਾਂਗੇ। ਤੇ ਆਹ ਸਾਡਾ ਮਾਮਾ, ਇਹਨੇ ਬਹੁਤ ਕਾਹਲੀ ਪਾਈ ਸੀ, ਮੋਟਰਸਾਈਕਲ ਮੈਂ ਬਹੁਤ ਤੇਜ਼ ਚਲਾ ਕੇ ਲੈ ਕੇ ਆਇਆ, ਜਲਦੀ ਆਇਆ ਜਲਦੀ ਆਇਆ, ਪਤਾ ਨਹੀਂ ਕੀ ਲਾਉਣਾ ਜਾ ਕੇ ਉੱਥੇ। ਹੋਰ ਫੇ ਮਾਮੇ, ਸਿਹਤ ਠੀਕ ਆ? ਲਿਆ ਭਾਜੀ। ਉਹ ਬੋਤਲ ਹੈ ਨਹੀਂ ਪਾਣੀ ਦੀ? ਦੇ ਦੇ ਯਾਰ। ਹੈਗਾ ਕਹਿੰਦਾ, ਹੈਗਾ। ਕੱਢ ਲਾ ਯਾਰ, ਕੱਢ ਲਾ ਮੇਰਾ ਭਰਾ, ਕੱਢ ਲਾ। ਲਓ ਜੀ ਮਿੱਤਰੋ, ਪਹਿਲੀ ਪਹਾੜੀ ਚੜ੍ਹ ਗਏ ਆ ਚੌਹਾਲ ਦੀ। ਮਾਮੇ ਚੌਹਾਲ ਆ ਇਹ ਹੈ? ਅੱਛਾ, ਹੋਰ ਫਿਰ ਗੱਲਬਾਤ ਸੁਣਾਓ ਕੋਈ ਜੁਗਾੜਮੈਂਟ। ਮੌਸਮ ਵੀ ਸਹੀ ਹੋ ਗਿਆ ਹੈ। ਆਹ ਦੇਖੋ ਮੌਸਮ ਸਹੀ ਹੋ ਗਿਆ ਆ, ਮੀਂਹ ਵੀ ਆਉਣ ਵਾਲਾ ਹੀ ਆ। ਤੇ ਆਪਾਂ ਹੁਣ ਜਾ ਰਹੇ, ਹੌਲੀ ਹੌਲੀ ਜਾ ਰਹੇ ਆ, ਕਿਉਂਕਿ ਹੌਲੀ ਹੌਲੀ ਜਾਣਾ ਪੈਂਦਾ। ਤੇ ਮੌਸਮ ਤੁਸੀਂ ਦੇਖ ਹੀ ਸਕਦੇ ਆ, ਬਹੁਤ ਵਧੀਆ ਮੌਸਮ ਹੋਇਆ ਪਿਆ। ਤੇ ਸੰਗਤਾਂ ਆਈ ਜਾਂਦੀਆਂ ਜਾਈ ਜਾਂਦੀਆਂ ਆ। ਤੇ ਮਿੱਤਰੋ, ਦੋ ਤਿਉਹਾਰ ਆਉਂਦੇ ਆ, ਇੱਕ ਰੱਖੜ ਪੁਨਿਆ ਦਾ ਹੁੰਦਾ ਆ ਤੇ ਇੱਕ ਹੁੰਦਾ ਆ ਹੋਲੇ ਮਹੱਲੇ ਦਾ। ਦੋ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਉਂਦੇ ਆ। ਤੇ ਫਿਲਹਾਲ ਦੀ ਘੜੀ ਕੁਛ ਖਾਣਾ ਮਾਮੇ? ਕੁਛ ਖਾਣਾ? ਹਾਂ, ਲੈ ਲਓ ਜੇ ਖਾਣਾ ਤਾਂ। ਮੈਗੀ ਮੂਗੀ ਖਿਲਾਈਏ ਤੁਹਾਨੂੰ ਰਾਹ 'ਚ। ਚਲਿਆ ਚੱਲ। ਕਿੰਨੇ ਦੀ ਲਿਆਂਦੀ? ਲੱਤ ਲਾ ਕੇ ਤਾਂ ਪਾਕਿਸਤਾਨ ਲੈ ਜਾਈਏ ਆਪਾਂ। ਤੁਸੀਂ ਬੈਠੋ ਬੈਠੋ ਤੁਸੀਂ, ਮੈਂ ਲਾਉਣਾ ਲੱਤ।
ਆਪ ਨੂੰ ਤੁਰਨਾ ਔਖਾ ਤੇ।
ਕੋਈ ਗੱਲ ਨਹੀਂ, ਕੋਈ ਨਹੀਂ, ਬੈਠੋ ਬੈਠੋ ਤੁਸੀਂ। ਅੰਕਲ ਜੀ, ਪਰਨਾ ਦਵੋ, ਐਡਾ ਕੁ ਲੰਬਾ ਹੋਵੇ, ਲੰਬਾ, ਉਹ ਬੰਨ੍ਹ ਕੇ ਆਰਾਮ ਨਾਲ ਚੱਲ ਜਾਣਾ ਆ। ਅੱਗੇ ਕੋਈ ਨਾ ਕੋਈ ਹੋਣਾ ਹੀ ਆ
ਹੈਗਾ ਹੈਗਾ ਪਰਨਾ ਹੈਗਾ।
ਮਕੈਨਿਕ, ਅੱਗੇ ਕੋਈ ਨਾ ਕੋਈ ਹੋਊਗਾ। ਹੋਰ ਕੀ।
ਮਾਰ ਦੇ ਪਰਨਾ ਨੇ ਗਿਰਿਆ ਉਤਰਨ।
ਆਹੋ, ਡਬਲ ਪਾਓ ਇਹਨੂੰ ਮਾੜਾ ਜਿਹਾ, ਇੱਕ ਹੋਰ ਲੰਬਾ। ਇਹ ਆ ਚੜਾ ਦੇ, ਚੜਾ ਦੇ ਬਾਬੂ, ਚੜਾ ਦੇ ਲਾਈ। ਪੂਰਾ ਆਉਂਦਾ ਹੋਊਗਾ ਵਿੱਚ ਹੈ ਬਾਬੇ, ਪਿੱਛੇ ਆਉਂਦਾ ਹੋਊਗਾ। ਲਓ ਜੀ ਮਿੱਤਰੋ, ਆਪਾਂ baba vadphag singh ji ਦੇ ਦਰਬਾਰ ਦੇ ਲਾਗੇ ਪਹੁੰਚ ਗਏ ਆ ਤੇ ਬਹੁਤ ਮੁਸ਼ਕਲ ਨਾਲ ਪਹੁੰਚੇ ਆ, ਕਿਉਂਕਿ ਜਿਹੜੇ ਆਪਾਂ ਰਾਹ ਦੇ ਵਿੱਚ ਜਿਨ੍ਹਾਂ ਨੂੰ ਲਿਫਟ ਦਿੱਤੀ ਸੀ, ਟੋ ਕੀਤੀ ਸੀ ਗੱਡੀ, ਰਾਹ 'ਚ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਤੇ ਫਿਰ ਆਪਾਂ ਉਹਨਾਂ ਨੂੰ ਉੱਥੇ ਛੱਡ ਕੇ ਦਵਾਈ ਦਵੂਈ ਦਵਾ ਕੇ ਤਾਂ ਫਿਰ ਆਪਾਂ ਆ ਗਏ ਵਾਪਸ। ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਦਿਖਾਉਂਦੇ ਆ ਤੁਹਾਨੂੰ ਅੱਜ ਰੱਖੜ ਪੁਨਿਆ ਤੇ ਕਿੰਨੀ ਕੁ ਸੰਗਤ ਆਉਂਦੀ ਆ ਤੇ ਟੇਕਦੇ ਆ ਮੱਥਾ ਤੇ ਇਕੱਠੇ ਸਾਰੇ ਜਾਣੇ। ਬਣੇ ਰਹੋ ਵੀਡੀਓ ਦੇ ਨਾਲ। ਕਿੱਦਾਂ, ਕੀ ਹਾਲ ਚਾਲ ਆ?
ਠੀਕ ਹੈ ਜੀ।
ਠੀਕ ਆ। ਕਦੋਂ ਆਏ ਸੀ?
ਅਸੀਂ ਜੀ ਆਏ ਆ ਮੰਗਲ ਬੁੱਧਵਾਰ।
ਮੰਗਲ ਬੁੱਧਵਾਰ। ਤੇ ਸ਼ੈੱਡਾਂ ਕਦੋਂ ਪਾਈਆਂ?
ਸ਼ੈੱਡਾਂ ਪਾਤੀਆਂ, ਪਹਿਲਾਂ ਕੰਮ ਚੱਲ ਰਿਹਾ, ਇੱਕ ਹਫ਼ਤਾ ਪਹਿਲਾਂ ਪੈ ਰਿਹਾ।
ਅੱਛਾ ਅੱਛਾ। ਤੇ ਰੱਖੜ ਪੁੰਨਿਆ ਕੱਲ ਆ?
ਕੱਲ ਆ ਜੀ, ਕੱਲ।
ਠੀਕ ਆ। ਇਸ਼ਨਾਨ ਕਰਨ ਲੈ ਕੇ ਜਾਓਗੇ ਸਾਨੂੰ ਅੱਜ?
ਹਾਂਜੀ, ਲੈ ਕੇ ਜਾਵਾਂਗੇ ਜੀ।
ਚਲੋ ਠੀਕ ਆ ਜੀ, ਬਣੇ ਰਹੋ ਵੀਡੀਓ ਦੇ ਨਾਲ ਮਿੱਤਰੋ। ਇਸ਼ਨਾਨ ਕਰਨ ਜਾਣਾ ਤਾਂ ਫਿਰ ਦਿਖਾਉਂਦੇ ਤੁਹਾਨੂੰ। ਲਓ ਜੀ ਮਿੱਤਰੋ, ਹੁਣ ਜਾ ਰਹੇ ਆ ਆਪਾਂ ਇਸ਼ਨਾਨ ਕਰਨ ਧੌਲੀ ਧਾਰ ਸਾਹਿਬ ਤੇ ਬਣੇ ਰਹੋ ਵੀਡੀਓ ਦੇ ਨਾਲ। ਰਸਤਾ ਥੋੜਾ ਖਰਾਬ ਆ ਤੇ ਵੀਡੀਓ ਐਡਜਸਟਮੈਂਟ ਤੁਹਾਨੂੰ ਕਰਨੀ ਪੈਣੀ। ਆਹ ਦੇਖੋ, ਐਡਜਸਟਮੈਂਟ ਹੈਗੀ ਆ, ਕੋਈ ਟੈਨਸ਼ਨ ਨਹੀਂ। ਬਈ ਮਿੱਤਰੋ, ਰਾਹ 'ਚ ਖੜ ਗਏ ਆ, ਮੋਟਰਸਾਈਕਲ ਚੱਲਦਾ ਨਹੀਂ ਪਿਆ ਤੇ ਰਾਹ ਖਰਾਬ ਆ।
ਰਾਹ ਹੀ ਖਰਾਬ ਆ।
ਰਾਹ ਖਰਾਬ ਆ।
ਮੋਟਰਸਾਈਕਲ ਚੱਲੂਗਾ ਹੀ।
ਤੇ ਉਹ ਸ਼ੌਕੀ ਬਾਬਾ ਬਾਥਰੂਮ ਕਰ ਰਿਹਾ। ਤੇ ਆਹ ਰਸਤਾ ਦੇਖੋ, ਐ ਨਾ ਘਣਾ ਜੰਗਲ ਆ ਤੇ ਤਰਾਈ ਆ, ਧੱਕ ਵੱਜਦੀ, ਤਿੰਨ ਜਾਣੇ ਆ, ਮੋਰ ਨੂੰ ਜਾਂਦਾ ਬੰਦਾ। ਤੇ ਸਿਹਤ ਵੀ ਮੇਰੀ ਠੀਕ ਨਹੀਂ ਹੈਗੀ ਤੇ ਅੱਜ ਟੈਸਟ ਕਰਾਏ ਸੀਗੇ, ਰਿਪੋਰਟ ਆਈ ਆ ਤਾਂ ਉਹਦੇ ਵਿੱਚ ਆਇਆ ਕਿ ਥੋੜਾ ਜਿਹਾ ਟਾਈਫਾਇਡ ਆ।
ਇਹ ਤੇ ਖਰਾਬ ਕਰੀ ਬੈਠਾ ਰਹਿੰਦਾ ਉਹ।
ਟਾਈਫਾਇਡ ਵੀ ਆ ਤੇ ਇਨਫੈਕਸ਼ਨ ਵੀ ਆ ਤੇ ਕਮਜ਼ੋਰੀ ਆ ਕਾਫੀ। ਹੌਲੀ ਹੌਲੀ ਕਵਰ ਹੋਣਾ ਆ ਤੇ ਬਣੇ ਰਹੋ ਵੀਡੀਓ ਨਾਲ।
ਉਹਦੇ
ਹੁਣ ਬਾਬੇ ਦੇ ਮੱਥਾ ਟੇਕ ਕੇ ਸਾਰਾ ਕੁਝ ਕਹਿੰਦੇ ਸਹੀ ਹੋ ਜਾਂਦਾ ਤੇ ਬਸ ਪਹੁੰਚਣ ਵਾਲੇ ਹੀ ਆ ਆਪਾਂ। ਬਾਬਾ ਕਿੱਦਾਂ?
ਠੀਕ ਹੈ।
ਬਾਬਾ ਇੱਕ ਉਹ ਰਾਹ ਬਣਿਆ ਨਵਾਂ, ਉਹ ਉਹਦੇ ਇਹ ਕੀ ਹਿਸਾਬ ਕਿਤਾਬ?
ਓਹੋ, ਇਹ ਉਧਰੋਂ ਆਉਂਦਾ ਵਾ, ਇਹ ਹੋਰ ਪਾਸੇ
ਨਹੀਂ, ਸਾਨੂੰ ਵੀ ਪਤਾ ਉਧਰੋਂ ਆਉਂਦਾ, ਪਰ ਆਉਂਦਾ ਕਿੱਧਰੋਂ ਆ? ਹੈ?
ਨਹਿਰੀਆਂ ਨੂਰੀਆਂ ਦਾ ਹੀ ਹੋਣਾ ਇਹ।
ਨਹਿਰੀਆਂ ਤਾਂ ਉੱਧਰ ਰਹਿ ਗਈਆਂ, ਇੱਧਰ ਨਹਿਰੀਆਂ ਕਿੱਥੇ ਆ ਗਈਆਂ?
ਇਹ ਆਉਂਦਾ ਰਾਹ, ਹੁਣ ਇਹ ਨਹੀਂ ਪਤਾ ਵੀ ਕਿੱਧਰੋਂ ਪਤਾ ਹੋਣਾ।
ਚਲੋ ਫਿਰ, ਚਲੋ ਚਲੀਏ, ਚਲੋ ਚਲੀਏ।
ਇਹ ਅੰਬ ਨੂੰ ਨਿਕਲਦਾ ਹੁੰਦਾ।
ਇਹ ਬਾਬਾ ਜੀ ਇਹ ਨਹੀਂ ਪਤਾ ਹੋਣਾ ਕਿਉਂਕਿ ਅਸੀਂ ਤਾਂ ਭਲੇ ਦਾ ਸੋਚਦੇ ਆ, ਉਹ ਲੁੜ ਕੇ ਮੋਹਰੇ ਚੱਕਰ ਪੈ ਗਿਆ ਤੇ ਇਹ ਕੌਣ ਜਵਾਬਦਾਰ ਆ?
ਇਹ ਸੀਗਾ।
ਜੈ ਹੋ ਬਾਬਾ ਜੀ, ਮਿਹਰਾਂ ਕਰਨੀਆਂ ਘਰ ਪਰਿਵਾਰ ਤੇ ਬਾਬਾ ਜੀ, ਤੰਦਰੁਸਤੀਆਂ ਬਖਸ਼ਣੀਆਂ ਬਾਬਾ ਜੀ, ਚੜ੍ਹਦੀਆਂ ਕਲਾਂ ਕਰਨੀਆਂ ਪਰਿਵਾਰ ਦੀਆਂ ਬਾਬਾ ਜੀ, ਮਨੋਕਾਮਨਾ ਪੂਰੀਆਂ ਕਰਨੀਆਂ ਬਾਬਾ ਜੀ, ਤਿਆਰ ਸਿੰਘ। ਜੈ ਹੋ ਬਾਬਾ ਜੀ, ਕੇਸ ਜਲਦ ਬਰੀ ਹੋਏ ਬਾਬਾ ਜੀ। ਜੈ ਹੋ ਬਾਬਾ ਜੀ, ਮਿਹਰਾਂ ਕਰਨੀਆਂ ਬੱਚੇ ਸ਼ਮਸ਼ੇਰ ਨੂੰ। ਸਾਧ ਸੰਗਤ ਜੀ, ਆਪਣੇ ਕੀਮਤੀ ਸਮਾਨ, ਜੇਬਾਂ, ਜੇਵਰਾਤ, ਬੱਚੇ ਤੇ ਗੱਡੀਆਂ ਦੀ। ਜੈ ਹੋ ਬਾਬਾ ਜੀ, ਮਿਹਰਾਂ ਕਰਨੀਆਂ ਬਾਬਾ ਜੀ, ਘਰ ਪਰਿਵਾਰ ਤੇ ਬਾਬਾ ਜੀ, ਤੰਦਰੁਸਤੀਆਂ ਬਖਸ਼ਣੀਆਂ ਬਾਬਾ ਜੀ, ਲੰਬੀਆਂ ਉਮਰਾਂ ਬਖਸ਼ਣੀਆਂ, ਘਰ ਪਰਿਵਾਰ ਚੜ੍ਹਦੀ ਕਲਾ ਕਰਨੀ, ਮਨੋਕਾਮਨਾ ਪੂਰੀਆਂ ਕਰਨੀਆਂ ਬਾਬਾ ਜੀ।
ਚਲੋ ਛੱਡ ਦਿਓ ਇਹਨੂੰ, ਜੰਗਲੇ ਨੂੰ ਛੱਡੋ ਬਾਬਾ ਜੀ, ਜੰਗਲਾ ਨਾ ਖੜਾਓ ਕੋਈ।
ਜੈ ਹੋ ਬਾਬਾ ਜੀ, ਮਿਹਰਾਂ ਕਰਨੀਆਂ ਬਾਬਾ ਜੀ, ਤੰਦਰੁਸਤੀਆਂ ਬਖਸ਼ਣੀਆਂ।
ਲਓ ਜੀ ਮਿੱਤਰੋ, ਮੱਥਾ ਲਿਆ ਸੀ ਟੇਕ ਤੇ ਸੰਗਤ ਕਾਫੀ ਸੀਗੀ। ਮੈਂ ਸੀ ਤੇ ਇੱਕ ਬਾਬਾ ਜੀ ਆ ਤੇ ਆ ਮਾਮਾ ਜੀ ਸਾਡੇ, ਤੇ ਮੱਥਾ ਲਿਆ ਟੇਕ ਆਪਾਂ। ਹੁਣ ਜਾਣਾ ਅਸੀਂ ਬੇਰੀ ਸਾਹਿਬ ਤੇ ਸੰਗਤ ਹੌਲੀ ਹੌਲੀ ਆਈ ਜਾਂਦੀ ਆ। ਤੇ ਕੱਲ੍ਹ ਨੂੰ ਹੈਗੀ ਰੱਖੜ ਪੁਨਿਆ, ਤੇ ਰੱਖੜ ਪੁਨਿਆ ਨੂੰ ਜ਼ਿਆਦਾ ਜਿਹੜਾ ਰਸ਼ ਹੁੰਦਾ ਆ। ਤੇ ਕੱਲ੍ਹ ਨੂੰ ਜੇ ਰੱਬ ਨੇ ਸੁੱਖ ਰੱਖਿਆ ਤਾਂ ਆਪਾਂ ਕੱਲ੍ਹ ਨੂੰ ਵੀ ਦਿਖਾਵਾਂਗੇ ਤੁਹਾਨੂੰ। ਅੱਜ ਦਾ ਜਿਹੜਾ ਇਸ਼ਨਾਨ ਆਪਾਂ ਕਰ ਲਿਆ ਹੈ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਅਸੀਂ ਹੁਣ ਜਾਣਾ ਆ baba vadphag singh ji ਦੇ ਡੇਰੇ ਬੇਰ ਸਾਹਿਬ, ਉਸ ਤੋਂ ਬਾਅਦ ਮੰਜੀ ਸਾਹਿਬ ਜਾਵਾਂਗੇ। ਤੇ ਦੇਖੀ ਚਲੋ ਮੇਰੇ ਵੀਰ ਭਰਾ, ਮੇਰੀਆਂ ਭੈਣਾਂ ਸਾਰੇ ਜਾਣੇ, ਤੇ ਵੀਡੀਓ ਨੂੰ ਪੂਰਾ ਦੇਖਿਓ।
ਇਹ 'ਚ ਪਾਣੀ ਪਤਾ ਨਹੀਂ ਇਹੀ।
ਲਓ ਜੀ, ਹੈਗਾ ਪਾਣੀ। ਪੀਣ ਵਾਲਾ ਹੀ ਆ ਪਾਣੀ ਬਾਈ। ਲਓ ਜੀ, ਲਓ, ਪੀਓ ਜੀ ਮਹਾਰਾਜ। ਹਾਂਜੀ ਬਾਬਾ ਜੀ, ਕੀ ਲੈ ਕੇ ਆਏ?
ਪਕੌੜੇ ਦਿਖਾਓ ਜਰਾ।
ਪਕੌੜੇ, ਲਓ ਜੀ, ਪਕੌੜੇ ਦਿਖਾਉਂਦੇ ਆ। ਲਓ ਜੀ, ਦਿਖਾ ਤੇ ਪਕੌੜੇ। ਬਾਬਾ ਜੀ, ਕਿੱਦਾਂ ਫੇਰ?
ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਦੇ ਦਰਸ਼ਨ ਹੋਏ?
ਬਹੁਤ ਵਧੀਆ, ਵੀਰ ਨਾਹਰ ਸਿੰਘ ਦੇ ਦਰਸ਼ਨ ਹੋਏ ਜੀ।
ਅੱਛਾ।
ਚੜ੍ਹਦੀ ਕਲਾ ਵਾਲਿਆਂ ਦੇ।
ਚਲੋ ਵਧੀਆ ਜੀ। ਤੇ ਹੁਣ ਆਪਾਂ ਕਿੱਥੇ ਜਾਣਾ?
ਹੁਣ ਆਪਾਂ ਮੰਜੀ ਸਾਹਿਬ ਤੇ ਬੇਰੀ ਸਾਹਿਬ ਜਾਣਾ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਮੰਜੀ ਸਾਹਿਬ, ਬੇਰੀ ਸਾਹਿਬ ਜਾ ਕੇ। ਲਓ ਜੀ ਪਿਆਰੇ ਮਿੱਤਰੋ, ਅਸੀਂ ਹੁਣ ਪਹੁੰਚ ਗਏ ਆ ਬਾਬਾ ਵਡਭਾਗ ਸਿੰਘ ਵੀਰ ਨਾਹਰ ਸਿੰਘ। ਥੱਲੇ ਮੱਥਾ ਟੇਕ ਲਿਆ, ਹੁਣ ਪਹੁੰਚੇ ਆਪਾਂ ਬੇਰੀ ਸਾਹਿਬ ਪਹੁੰਚ ਗਏ ਆ। ਤੇ ਦਰਸ਼ਨ ਕਰੋ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਹੁਣ ਕਰਾਉਂਦੇ ਤੁਹਾਨੂੰ ਦਰਸ਼ਨ ਆਪਾਂ। ਹਾਂਜੀ, ਆ ਜਾਓ, ਆ ਜਾਓ।
ਉਂਗਲ ਦਾ ਲੈਣਾ ਤੂੰ ਜਿਹੜਾ ਵੀ ਲੈਣਾ ਚੱਲ ਦੇਖ ਲੈ।
ਚਲੋ ਚਲੋ, ਇੱਥੇ ਲਾਓ ਚੱਪਲਾਂ, ਇੱਥੇ ਲਾ ਲਓ, ਇੱਥੇ ਲਾ ਲਓ ਤੁਸੀਂ, ਕੋਈ ਚੱਕਰ ਨਹੀਂ। ਵਾਲੇ ਇੱਥੇ ਆ ਮੰਜੀ ਸਾਹਿਬ। ਅੱਗੇ ਚੱਲ ਜਾਓ, ਅੱਗੇ। ਹਾਂਜੀ ਮਿੱਤਰੋ, ਮੱਥਾ ਲਿਆ ਸੀ ਟੇਕ ਤੇ ਇਸ਼ਨਾਨ ਵੀ ਕਰ ਲਿਆ, ਬੇਰੀ ਸਾਹਿਬ ਵੀ ਮੱਥਾ ਟੇਕ ਲਿਆ ਤੇ ਹੁਣ ਅਸੀਂ ਜਾਣਾ ਆ ਆਪਣੇ ਡੇਰੇ ਤੇ।
ਮੰਜੀ ਸਾਹਿਬ।
ਤੇ ਮੰਜੀ ਸਾਹਿਬ ਵੀ ਮੱਥਾ ਟੇਕ ਲਿਆ ਆਪਾਂ, ਮੰਜੀ ਸਾਹਿਬ ਵੀ ਟੇਕ ਲਿਆ, ਹੁਣ ਜਾਣਾ ਡੇਰੇ ਤੇ। ਤੇ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਸਵੇਰ ਨੂੰ ਮਿਲਦੇ ਆ ਮਿੱਤਰੋ। ਤੇ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਮੇਰੇ ਵੀਰ ਭਰਾ ਭੈਣ ਆ ਜਿਹੜੇ ਨਹੀਂ ਆ ਸਕਦੇ, ਉਹ ਵੀਡੀਓ ਰਾਹੀਂ ਰੱਖੜ ਪੁਨਿਆ ਦਾ ਤਿਓਹਾਰ ਦੇਖ ਸਕਦੇ ਆ। ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ ਅਗਲੇ ਦਿਨ। ਸਤਿ ਸ਼੍ਰੀ ਅਕਾਲ।